ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿੰਨੇ ਮਰਜ਼ੀ ਐਲੀਗੇਸ਼ਨ ਲਗਾਏ ਹੋਣ ਉਹਨਾਂ ਦੇ ਵਿਰੋਧੀ ਧੜੇ ਦੇ ਵੱਲੋਂ, ਜਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋਈ ਪਾਰਟੀ ਵਰਕਰ ਆ ਕੇ ਕੋਈ ਸਾਹਮਣੇ ਤੋਂ ਗੱਲ ਕਵੇ, ਜਾਂ ਹੁਣ ਪ੍ਰਦੀਪ ਕਲੇਰ, ਉਹ ਕਦੇ ਵੀ ਵੋਕਲ ਹੋ ਕੇ ਸਾਹਮਣੇ ਆ ਕੇ ਗੱਲ ਕਰਦੇ ਹੋਏ ਮੀਡੀਆ ਦੇ ਨਜ਼ਰ ਨਹੀਂ ਆਏ। ਟਵਿੱਟਰ ਦੇ ਉੱਤੇ ਆ ਕੇ ਗੱਲ ਸਾਂਝੀ ਕਰ ਦੇਣੀ, ਆਪਣਾ ਪ੍ਰਤੀਕਰਮ ਦੇ ਦੇਣਾ, ਜਾਂ ਆਪਣੇ ਬਾਦਲ ਧੜੇ ਦੇ ਵਿੱਚੋਂ ਬੰਦਿਆਂ ਨੂੰ ਅੱਗੇ ਕਰ ਦੇਣਾ, ਸਪੋਕਸਪਰਸਨ ਆਪਣੇ ਅੱਗੇ ਕਰਨੇ ਨੇ, ਭੂੰਦੜ ਸਾਹਿਬ ਨੂੰ ਬਿਠਾ ਦੇਣਾ, ਗਰੇਵਾਲ ਸਾਹਿਬ ਬਿਠਾ ਦੇਣੇ, ਬੰਟੀ ਰੋਮਾਣਾ ਨੂੰ ਅੱਗੇ ਕਰ ਦੇਣਾ, ਇਸ ਤਰੀਕੇ ਦੀ ਖੇਡ ਖੇਡੀ ਜਾ ਰਹੀ ਹੈ।
ਨਹੀਂ,
ਸੁਖਬੀਰ ਸਿੰਘ ਬਾਦਲ ਅੱਗੇ ਹੋ ਕੇ ਆਪ ਬਿਆਨ ਕਿਉਂ ਨਹੀਂ ਦੇ ਰਹੇ?
ਦੇਖੋ, ਮੇਰੀ ਗੱਲ ਸੁਣੋ। ਜੇ ਮੈਂ ਗੱਲ ਉਹ ਕਰ ਰਿਹਾ, ਗੱਲ ਜੋ ਮੇਰੀ ਨਹੀਂ ਮੁੱਕੀ ਸੀ, ਗੱਲ ਬੜੀ ਕਲੀਅਰ ਹੈਗੀ। ਸੁਖਬੀਰ ਬਾਦਲ ਕਿਹੜੇ ਮੂੰਹ ਨਾਲ ਆਵੇ ਮੂਹਰੇ?
ਹੂੰ
ਜੇ ਸੁਖਬੀਰ, ਮੈਂ ਕਹਿੰਦਾ ਇੱਥੇ ਉਹ ਸਾਹਮਣੇ ਉਹਦੇ ਕਹਾਂਗੇ ਵੀ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਹੀਂ ਹੈਗਾ, ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਆਪ ਰੋਲੇ ਹੈਗੇ ਆ।
ਹੂੰ
ਰੰਧਾਵਾ ਸਾਹਿਬ ਨੇ ਉਹੀ ਗੱਲ ਕੀਤੀ ਨਾ।
ਜੀ
ਸਵਾਲ ਇਹ ਉੱਠਦਾ ਹੈਗਾ ਵੀ ਜਿਹੜੇ ਬੰਦਿਆਂ ਦਾ ਯਕੀਨ ਹੀ ਗੁਰੂ ਸਾਹਿਬ ਦੇ ਵਿੱਚ ਹੈ ਨਹੀਂ, ਅੱਜ ਉਹਦਾ ਖਮਿਆਜਾ ਉਹ ਭੁਗਤ ਰਹੇ ਆ, ਉਹ ਗੁਰੂ ਹੀ ਉਹਨਾਂ ਨੂੰ ਸਜ਼ਾ ਦੇ ਰਿਹਾ ਹੈਗਾ।
ਜੀ ਜੀ, ਮੈਂ ਇੱਥੋਂ ਹੀ ਗੱਲ ਸ਼ੁਰੂ ਕਰਾਂਗੇ। ਸੋਤਾ ਸਾਹਿਬ ਤੁਸੀਂ।
ਹਾਂਜੀ,
ਅਮਨਪ੍ਰੀਤ ਸਿੰਘ, ਗੱਲ ਤਾਂ ਸਟ੍ਰੇਟ ਫਾਰਵਰਡ ਆ। ਜਦ ਉਹਨਾਂ ਨੇ ਇਹ ਕਰਤੂਤਾਂ ਕੀਤੀਆਂ ਆ ਤਾਂ ਉਹਦਾ ਜਵਾਬ ਕੀ ਦੇਣਾ?
ਜੀ ਹੂੰ
ਹੁਣ ਲੁੱਕ ਕੇ ਪਰਦੇ ਪਿੱਛੇ ਹੋ ਕੇ ਕਦੇ ਕਿਸੇ ਤੋਂ ਕਹਾ ਦਿੰਦਾ, ਕਦੇ ਕਿਸੇ ਤੋਂ ਕਹਾ ਦਿੰਦਾ।
ਹੂੰ
ਉਹ ਆਪਣੀ ਗੱਲ ਨੂੰ ਸਾਬਤ ਕਰਨੇ ਲਈ ਮੋਹਰੇ ਲੱਭ ਰਿਹਾ।
ਜੀ
ਹੁਣ ਮੋਹਰੇ ਵੀ ਜਿੰਨੇ ਮਰਜ਼ੀ ਆ ਜਾਣ, ਜਿਸ ਵੇਲੇ ਸਾਰੀ ਚੀਜ਼ ਕਲੀਅਰ ਹੋ ਜਵੇ। ਦੂਜੀ ਗੱਲ ਇਹ ਆ ਕਿ ਹਿੰਦੁਸਤਾਨ ਦਾ ਜਿਹੜਾ ਕਾਨੂੰਨ ਆ, ਉਹ ਤਾਂ ਹੈ ਹੀ ਨਹੀਂ।
ਜੀ
40-40 ਸਾਲ ਕਿਸੇ ਨੂੰ ਇਨਸਾਫ ਨਹੀਂ ਮਿਲਦਾ।
ਜੀ
ਜਿਹੜਾ ਕੇਸ ਉਹ ਕੋਈ ਵੀ ਕੇਸ ਲੈ ਲਓ, ਅੱਜ ਤਾਈਂ ਕੋਈ ਕੇਸ ਫਿਨਿਸ਼ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਬਾਰੇ? ਉਹਨਾਂ ਤੇ ਕੇਸ ਕਿਹੜਾ ਆ? ਕੋਈ ਕੇਸ ਨਹੀਂ, ਪਰ ਉਹ ਜੇਲ੍ਹਾਂ ਦੇ ਵਿੱਚ ਆ। ਹੋਰ ਕੋਈ ਵੀ ਕੇਸ ਲੈ ਲਓ, ਗੱਲ ਇਹ ਆ, 100 ਹੱਥ ਰੱਸਾ ਸਿਰੇ ਤੇ ਗੰਢ। ਪੰਥ ਨੂੰ, ਸਿੱਖਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਚਾਨਣ ਹੋ ਗਿਆ ਕਿ ਇਹ ਬੰਦੇ ਸਾਡੇ ਨਾਲ ਕਿਸ ਤਰੀਕੇ ਦੇ ਨਾਲ ਧੋਖਾ ਧੜੀ ਕਰਦੇ ਸੀ, ਕਿਸ ਤਰੀਕੇ ਦੇ ਨਾਲ ਸਾਨੂੰ ਬੇਵਕੂਫ ਬਣਾਉਂਦੇ ਸੀਗੇ।
ਹੂੰ
ਉਹ ਸਾਰੀਆਂ ਚੀਜ਼ਾਂ ਇਹ thanks to ਦੋ ਤਿੰਨਾਂ ਗੱਲਾਂ ਤੋਂ। ਇੱਕ ਤਾਂ ਸਾਡੇ ਕੋਲ ਇਸ ਵੇਲੇ ਮੀਡੀਆ, ਕਿਉਂ ਮੀਡੀਆ ਦਾ, ਤੁਹਾਡੇ ਵਰਗੇ ਮੀਡੀਆ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਪਬਲਿਕ ਤਾਈਂ ਪਹੁੰਚਾਉਣ ਦਾ ਉਪਰਾਲਾ ਕੀਤਾ।
ਜੀ
ਦੂਸਰੀ ਗੱਲ ਇਹ ਆ ਕਿ ਜਿਹੜਾ ਕਿਸਾਨਾਂ ਨੇ ਮੋਰਚਾ ਲਾਇਆ, ਉਹਦੇ ਨਾਲ ਇੱਕ ਤਾਂ ਮੀਡੀਆ ਨੂੰ ਉਤਸ਼ਾਹ ਮਿਲਿਆ ਤੇ ਲੋਕੀ ਜਿਹੜੇ ਮੇਨ ਮੀਡੀਆ ਸੀ ਉਹਨਾਂ ਨੂੰ ਬੰਦ ਕਰਕੇ ਤੇ ਆ ਜਿਹੜੇ ਤੁਹਾਡੇ ਵਰਗੇ ਮੀਡੀਆ ਸੀ ਉਹਨਾਂ ਨੂੰ ਦੇਖਣ ਲੱਗ ਪਏ, ਕਿਉਂਕਿ ਤੁਸੀਂ ਗੱਲ ਸੱਚ ਦੀ ਕਰ ਰਹੇ ਸੀ, ਉਹ ਕਰ ਰਹੇ ਸੀ ਵਿਖਾਵੇ ਦੀ, ਉਹ ਸਰਕਾਰ ਦਾ ਪੱਖ ਪੂਰਦੇ ਸੀ, ਉਹ ਜਿਹੜੇ ਉਹਨਾਂ ਦੇ ਹਾਕਮ ਸੀ ਉਹਨਾਂ ਦੇ ਹੱਕ ਵਿੱਚ ਬੋਲਦੇ ਸੀ।
ਜੀ ਜੀ। ਜੀ ਜੀ।
ਇਸ ਕਰਕੇ ਇਹ ਸਾਰਾ ਜਿਹੜੀ ਖੇਡ ਵਾ ਉਹ ਹੁਣ ਬਦਲ ਗਈ ਆ।